ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਲੈ ਕੇ ਆਏ ਜੀ, ਇੱਕ ਬਹੁਤ ਸੋਹਣੀ ਜਰਸੀ ਤੋਕੜ ਵੈੜ ਜੀ ਤੇ ਦੋ ਸੂਏ ਸਵਾਏ ਨਗ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9855841850 ਜੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ?
ਹਾਂਜੀ।
ਇਧਰੋਂ ਜਰਸੀ ਤੋਂ ਸੋਹਣੀ ਕਰਦੇ, ਬਦਾਮੀ ਕਲਰ ਦੀ ਜਰਸੀ ਵੀਰੇ, ਜਾਤ ਬਰੀਡ ਦਾ ਅੰਤ ਕੋਈ ਨਹੀਂ, ਰੀਜਨਲ ਪੰਜਾਬ ਵਾਲੀ ਵੱਡੀ ਆ। ਸੂਆ ਕਿੰਨਵਾਂ ਵੀਰੇ?
ਦੂਜਾ ਜੀ।
ਕਦੋਂ ਸੂਈ ਹੈ ਜੀ?
ਸੂਈ ਤਾਂ ਪਤਾ ਨਹੀਂ ਵੀਰੇ, ਆਪਾਂ ਤਾਂ ਹੈਗੀ ਲਿਆਂਦੀ। ਹਾਂ, ਲਿਆਂਦੀ ਵੀ ਆ, ਜਾਣੀ ਉਹ ਤਾਂ 2 ਕੁ ਮਹੀਨੇ ਕਹਿੰਦੇ ਸੀ ਸੂਈ ਨੂੰ, 2-2.5 ਮਹੀਨੇ।
ਆਪਣੀ ਲਿਆਂਦੀ ਵੀ ਆ। ਠੀਕ ਠੀਕ ਹੈ ਜੀ।
ਤੇ 8 ਕਿਲੋ ਦੁੱਧ ਦਾ ਟੀਕਾ ਆਪਾਂ ਇਹਦੇ ਭਰਾਤਾ।
AI ਕਰਾਤੀ ਆ।
ਹਾਂਜੀ, ਕਰਾ।
ਕੋਈ ਦੋਵਾਂ ਦੀ ਮੰਨ ਲੈ ਚਾਹੇ ਚਾਰਾਂ ਦੀ ਮੰਨ ਲੈ।
ਹਾਂ।
8 ਕਿਲੋ ਜੋਕ ਕੇ ਦੇ ਦਾਂਗੇ ਜੀ।
ਹਾਂਜੀ, ਤੋਲ ਕੇ ਲੈ ਜਾਓ ਦੋ ਟਾਈਮ।
ਥਣਾ ਦੀ ਡਨ ਆ ਜੀ?
ਡਨ ਜਮਾ ਓਕੇ।
ਤੋਰ ਕੇ ਦਿਖਾ ਦਿਓ ਜੀ। ਸੋਹਣੀ ਜਰਸੀ ਜੀ ਪੰਜਾਬ ਵਾਲੀ, ਬਾਈ ਕਹਿੰਦਾ ਆਪਾਂ ਹੈਗੀ ਲਿਆਂਦੀ ਜੀ, ਐਵੇਂ ਆਪਾਂ ਕਹੀ ਜਾਗੇ ਬਈ ਇੰਨਾ ਸਮਾਂ ਹੋ ਗਿਆ। ਤੁਸੀਂ ਜਿੰਨਾ ਸਮਾਂ ਮਰਜ਼ੀ ਮੰਨ ਲਿਓ ਸੂਈ ਨੂੰ ਹੋ ਗਿਆ, ਜਿਹੜੀ ਗੱਲ ਆ ਬਈ AI ਬਾਈ ਕਹਿੰਦਾ ਆਪਾਂ ਖੁਦ ਕਰਾਈ ਆ ਜੀ। ਇਹ ਚਲੋ ਗੱਭਣ ਰਹਿਣਾ ਖਾਲੀ ਰਹਿਣਾ ਉਹ ਤਾਂ ਅਗਲੇ ਦੀ ਕਿਸਮਤ ਜੀ, ਗਾਂਹ ਵਾਲੇ ਵੀਰ ਦੀ, ਤੇ ਪਰ AI ਆਪਾਂ ਹੱਥੀਂ ਕਰਾਤੀ ਆ। ਰੰਗ ਪ੍ਰਿੰਟ ਦੀ ਵੀ ਚੰਗੀ ਆ, ਬਾਕੀ ਵਜਨ ਵਜੂਦ ਦੀ ਵੀ ਚੰਗੀ ਆ। 8 ਕਿਲੋ ਦੁੱਧ ਅੱਜ ਦਾ ਤਿਆਰ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਠੰਡੀ ਸੀਲ ਦੀ ਗਾਰੰਟੀ?
ਹਾਂਜੀ, ਠੰਡੀ ਸੀਲ ਪੂਰੀ ਹੈ। ਲਓ ਬਹਿ ਜਾਓ ਜਿਵੇਂ ਮਰਜ਼ੀ ਲਓ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਹਾਂਜੀ, ਜਿਹੜਾ ਮਰਜ਼ੀ ਬਹਿ ਜਾਓ ਲੈ।
ਜਿਹੜਾ ਜਮਾ ਲੈਣ ਦੇਣ ਜੇ ਵਾਲੀ ਡਿਮਾਂਡ ਵੀਰੇ?
ਜਮਾ ਓਕੇ ਲੈ, ਜਿੱਧਰ ਦੀ ਮਰਜ਼ੀ ਬਹਿ ਜਾਓ।
ਲਓ ਜੀ, ਜਮਾ ਲੈਣ ਦੇਣ ਜੀ ਵਾਲੀ
ਲੈਣ ਦੇਣ ਵੀਰੇ ਹੁਣ ਆਮ ਹੀ ਮੰਨ ਲਾ ਤੂੰ, ਜੇ ਵੱਛੀ ਵੀ ਲਈਏ 20-25 ਹਜ਼ਾਰ ਤੋਂ ਘੱਟ ਟੌਪ ਦੀ ਵੱਛੀ ਨਹੀਂ ਆਉਂਦੀ, ਆਪਾਂ ਵੱਛੀਆਂ ਵਾਲੇ ਭਾਅ 'ਚ ਹੀ ਦੇ ਦੇਣੀ।
ਨਹੀਂ ਹੁੰਦੀ, ਪਰ ਜਿਹੜੀ ਇਹੋ ਜੀ ਤਾਂ ਵੀਰੇ ਉਹ 20 25 ਦੀ ਨਹੀਂ ਆਉਣੀ, ਉਹ ਉਹਦੇ ਤਾਂ ਵੀਰੇ ਬਾਹਲੇ ਪੈਸਿਆਂ ਦੀ ਵੈੜ ਆ ਜੀ।
ਉਹ ਵੀ ਨਹੀਂ ਆਉਣੀ, ਜਾਨੀ ਜਿੱਦੇ ਤਿਆਰ ਹੋ ਗਈ ਤੈਨੂੰ ਵੀ ਪਤਾ ਕਿੰਨੇ ਦੀ ਆ। ਹਾਂ ਹਾਂ, ਮੇਰੇ ਕੋਲ ਤਾਂ ਐ ਵੀ ਸਾਂਭਣ ਦਾ ਔਖਾ ਗਾ, ਪਸ਼ੂ ਜ਼ਿਆਦੇ ਆ, ਨਹੀਂ ਤਾਂ ਆਪਾਂ ਰੱਖ ਲੈਣੀ ਸੀ ਬੈਠ ਤਾਂ ਰੱਖਣ ਵਾਲੀ ਆ।
ਠੀਕ ਹੈ ਜੀ। ਚਲੋ ਅਗਲਾ ਖਾਲੀ ਮੰਨ ਕੇ ਆ ਜੇ, ਜੇ ਗੱਭਣ ਰਹਿ ਗਈ ਅਗਲੇ ਦੀ ਕਿਸਮਤ ਜੀ।
ਹਾਂ ਹਾਂ, ਖਾਲੀ ਮੰਨ ਕੇ ਲੈ ਜੇ, ਇਹੀ ਆਪਾਂ ਕਰਾਤੀ। ਹਾਂ, ਕਰਾਈ ਮੈਂ ਤਾਂ ਹੀ ਸੀ ਹੋਈ ਇਹਦੀ ਰੱਖਣ ਦੇ ਮਾਰੇ ਨੇ, ਪਰ ਮੇਰੇ ਕੋਲੇ ਮਾਲ ਜ਼ਿਆਦੇ ਆ।
ਠੀਕ ਹੈ ਜੀ।
ਹਾਂ, ਜਮਾ ਲੈਣ ਦੇਣ 36,000 ਦੀ ਦੇ ਦਾਂਗੇ।
ਤੇ ਡਿਮਾਂਡ ਜੀ ਇਹਦੀ? ਜਮਾ ਜਿਹੜੇ ਲੈਣ ਆਈ ਆ ਹੋ ਜੂ ਮਾਨਤ?
ਹੋ ਜੂ ਮਾੜਾ ਮੋਟਾ ਹੋ ਜੂ, ਬਾਹਲਾ ਨਹੀਂ।
ਬਾਹਲਾ ਨਹੀਂ ਹੋਣਾ, ਜਾਇਜ਼।
ਹਾਂ, ਬਾਹਲਾ ਨਹੀਂ, ਹੁਣ ਤੁਹਾਨੂੰ ਵੀ ਪਤਾ ਵੱਛੀਆਂ ਦੇ ਭਾਅ 'ਚ ਹੀ ਆ ਜਮਾ, ਬਾਕੀ ਦੁੱਧ ਵੀ ਦੇਈ ਜਾਂਦੀ ਆ।
ਸਹੀ ਗੱਲ ਹੈ ਜੀ। ਬਾਕੀ 8 ਕਿਲੋ ਮੱਝਾਂ ਵਰਗਾ ਦੇਣਾ ਸੰਘਣਾ ਕਰਮ ਵਾਲੀ ਨੇ।
ਹਾਂ ਹਾਂ, ਜਮਾ ਜਮਾ ਪੂਰਾ ਗਾੜਾ।
ਸੋਹਣੀ ਫੇਸ ਕੁਆਲਿਟੀ ਆ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ ਜੀ। ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ।
ਮੱਛੀ ਪਾਲਣ ਨਾਲੋਂ ਚੰਗੀ ਆ, ਨਾਲੇ ਦੁੱਧ ਦੇਈ ਜਾਊ ਨਾਲੇ ਬਣ ਜੂ ਮੂਹਰੇ।
ਹਾਂਜੀ,
ਹਾਂ,
ਸਹੀ ਗੱਲ ਆ ਜੀ। 2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਤੀਜਾ ਸੂਆ ਜੀ।
ਠੀਕ ਹੈ, ਇਹਦਾ ਤੀਜਾ ਸੂਆ। ਇਹ ਕਦੋਂ ਸੂਈ ਹੈ ਜੀ?
ਇਹ ਸਵੇਰੇ ਸੂਈ ਆ 4 ਵਜੇ ਜੀ।
ਬੱਚਾ ਕੀ ਹੈ ਜੀ?
ਵੱਛਾ ਜੀ।
ਜੇਰ ਡਨ ਆ ਜੀ?
ਜੇ ਡਾਨਾ ਪਈ ਹੈ ਜੀ ਬੱਠਲ।
ਲਓ ਜੀ, ਕਿੰਨਾ ਕੱਢਿਆ ਬੋਲਾ ਜੀ?
ਬੋਲਾ ਤਾਂ ਬੱਚੇ ਨੂੰ ਪਿਆ ਵਾ ਕਿਲੋ ਕੁ ਚੋ ਕੇ ਆਪਾਂ ਕੁੱਤਿਆਂ ਨੂੰ ਪਾਤਾ, ਉਹ ਨਹੀਂ ਹੋਰ ਨਹੀਂ ਪਾਇਆ ਕੁਛ।
ਠੀਕ ਹੈ, ਥਣਾਂ ਦੀ ਡਨ ਆ ਜੀ?
ਡਣਾ ਜਮਾ ਓਕੇ ਜਮਾ।
ਕਿੰਨਾ ਭਾਜੀ ਦੁੱਧ ਜੀ?
ਦੁੱਧ ਤਾਂ ਬਾਈ ਸੇਵਾ ਦਾ, ਹੁਣ ਆਪਾਂ ਤਾਂ ਲਿਆਂਦੀ ਆ। ਉਹ ਤਾਂ ਕਹਿੰਦੇ ਸੀ 16-17 ਕਿਲੋ ਚੋਇਆ ਸਾਡਾ, ਗਾਂ ਹੁਣ ਸੇਵਾ ਦਾ, ਠੀਕ ਹੈ ਨਾ।
ਸਹੀ ਗੱਲ ਹੈ, ਸਹੀ ਗੱਲ ਹੈ। ਤੋੜ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਤੀਜਾ ਸੂਈ ਆ, ਮਾਰਨਿੰਗ ਸੂਈ ਸੀਗੀ, ਬੱਚਾ ਮਗਰ ਵੱਛਾ ਜੀ, ਜੇਰ ਪ੍ਰੋਪਰ ਡਨ ਆ।
ਥਣ ਲੇਵਾ ਬਹੁਤ ਵਧੀਆ, ਮੋਟਾ ਗੁੱਲੇ ਵਾਲਾ ਥਣ ਲੱਗਾ।
ਬਾਈ ਕਹਿੰਦਾ ਕੁਛ ਬੱਚਾ ਪੀ ਗਿਆ, ਕੁਛ ਕੋ ਆਪਾਂ ਚੋਲਿਆ ਕਿਲੋ 1.5 ਕਿਲੋ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਦੁੱਧ ਤੁਹਾਡੀ ਸੇਵਾ ਦਾ ਜਿੰਨਾ ਤੁਸੀਂ ਮਰਜ਼ੀ ਮੰਨ ਕੇ ਆਜੋ।
ਬਾਕੀ ਗਰਮੀ ਵਾਲੀ ਆ, ਠੀਕ ਹੈ ਨਾ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਬਾਕੀ ਗਰਮੀ ਵਾਲੀ ਆ ਪੂਰੀ, ਲੈ ਜਿਵੇਂ ਮਰਜੀ, ਕੁਛ ਨਹੀਂ ਕਹਿੰਦੀ, ਜਿਵੇਂ ਮਰਜੀ ਬਹਿ ਜਾ ਲੈ।
ਸਹੀ ਗੱਲ ਆ, ਗਰਮੀ ਵਾਲੀ ਹੈ। ਲਓ ਜੀ,
ਹੂੰ ਹੂੰ ਹੂੰ
ਮੋਟੀ ਚਵਾਈ ਆ ਪੂਰੀ, ਹੱਥੀ ਚਵਾਈ ਵਾਲੀ।
ਹੂੰ।
ਲਓ ਜੀ, ਕਰੋ ਚੈੱਕ।
ਨਾ ਅਜੇ ਤਾਂ ਜਮਾ ਖੱਟਾ ਹੀ ਮਾਰੀ ਜਾਂਦੀ ਲੈ, ਉਹ ਨਹੀਂ ਕੋਈ ਚੱਕਰ, ਐਲਤ ਫੈਲਤ ਵਾਲੀ ਹੈ ਨਹੀਂ ਲੈ।
ਓਕੇ ਜੀ, ਠੀਕ ਹੈ ਜੀ।
ਹੂੰ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਵੀਰੇ ਮੁੱਲ ਕਰਾਉਣ ਨੂੰ ਤਾਂ ਕੋਈ 50 ਕਰਾ ਲੇ, 55 ਕਰਾ ਲੇ, ਜਮਾ ਲੈਣ ਦੇਣ ਆਪਾਂ 47,000 ਦੀ ਦੇ ਦਾਂਗੇ।
47,000 ਦੀ। ਠੀਕ ਹੈ ਜੀ, ਲੈਣ ਦੇਣ ਬਾਈ ਕਹਿੰਦਾ ਆਪਾਂ 47,000 ਦੀ ਵੈੜ ਦੇ ਦਾਂਗੇ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਹੋ ਜਾਊਗਾ ਜੀ।
ਹਾਂਜੀ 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 ਹਾਂਜੀ।
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਅੱਗੇ ਵੀਰੇ ਨਾਗ ਆ ਗਿਆ ਆਪਣਾ 3 ਨੰਬਰ। ਸੂਆ ਕਿੰਨਵਾਂ ਜੀ ਇਹਦਾ?
ਇਹਨੂੰ 20-25 ਦਿਨ ਹੋ ਗਏ ਸੂਈ ਨੂੰ।
ਕਿੰਨਵਾਂ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਬੱਚਾ ਕੀ ਹੈ ਜੀ?
ਵੱਛਾ ਜੀ ਮਗਰ।
ਜੇਰ ਦੀ ਸਾਫ ਆ ਜੀ?
ਹਾਂ, 10 ਕਿਲੋ ਦੁੱਧ ਆ ਇਹ ਥੱਲੇ।
ਜੋਕ ਕੇ ਦੇ ਦਾਂਗੇ ਜੀ?
ਹਾਂ ਦੇ ਦਾਂਗੇ ਦੋ ਟਾਈਮ ਤਾਂ ਜਮਾ ਜਮਾ ਓਕੇ।
ਥਣਾਂ ਦੀ ਡਨ ਆ ਜੀ? ਨਾਰਮਲ ਹਾਈਟ ਆ ਜਾਂਦੀ ਹੈ ਜੀ, ਪਹਿਲਾਂ ਹੀ ਦੱਸ ਦਿੰਨੇ ਆ, ਪਰ ਵਜਨ ਵਜੂਦ ਪੂਰਾ ਚੰਗਾ ਜੀ।
ਹਾਂ ਜਮਾ ਛੋਟੇ ਕੱਦ ਦੀ। ਹਾਂ ਗੋਲ ਆ ਵੈੜ ਛੋਟੇ।
ਸ਼ਾਈਨਿੰਗ ਵਾਲੀ ਸਕਿਨ ਆ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੂਰਾ ਵੀ ਨਹੀਂ, ਰੰਗ ਪ੍ਰਿੰਟ ਵੀ ਪੂਰਾ ਚੰਗਾ, ਵਜਨ ਵਜੂਦ ਵੀ ਪੂਰਾ ਚੰਗਾ, ਸੋਹਣਾ ਥਣਾਂ ਦਾ ਸਾਈਜ਼ ਹੈ।
ਬਾਕੀ ਗਰਮੀ ਵਾਲੀ ਆ, ਗਰਮੀ ਵਾਲੀ ਆ ਜਮਾ।
ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ। ਠੰਡੀ ਸੀਲ ਦੀ ਵੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਵੀਰੇ 37,000 ਦੀ ਦੇ ਦਾਂਗੇ।
ਜੋੜਾ ਲੈ ਜੇ ਸੱਜਣ ਕੋਈ।
ਕੋਈ ਨਹੀਂ, ਫਿਰ ਮਾਨ ਤਾਨ ਕਰਦਾ।
ਠੀਕ ਹੈ, 37,000 ਦੀ ਬਾਈ ਕਹਿੰਦਾ ਦੇ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਨ ਪੂਰਾ ਜ਼ਿਆਦਾ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ।